ਤੁਸੀਂ ਧਾਰਮਿਕ ਚੀਜ਼ਾਂ ਦਿਖਾਉਣ ਲੱਗ ਜਾਓ, ਕਿਸੇ ਨੇ ਤੁਹਾਡੇ ਕਨੀ ਨੱਕ ਨਹੀਂ ਕਰਨਾ ਤੇ ਅਗਲੇ ਨੇ ਛੱਡ ਕੇ ਭੱਜ ਜਾਣਾ। ਇੱਥੇ ਕੋਈ ਨੰਗਾ ਨਾਚ ਨੱਚੇ, ਇੱਥੇ ਅੱਧ ਨੰਗੀਆਂ ਲੀੜੇ ਪਾ ਕੇ ਨੱਚਣਾ, ਇੱਥੇ ਆਪਣਾ ਜਿਸਮ ਦਿਖਾ ਕੇ ਨੱਚਣਾ। ਪਹਿਲਾਂ ਤਾਂ ਮੈਂ ਸਭ ਨੂੰ ਇਹ ਗੱਲ ਕਹੂੰਗਾ, ਹਰ ਇੱਕ ਪੰਜਾਬੀ ਨੂੰ, ਚਾਹੇ ਉਹ ਪੰਜਾਬ ਤੋਂ ਬਾਹਰ ਆ, ਕਿ ਪਹਿਲਾਂ ਤਾਂ ਤੁਸੀਂ ਭਾਈ ਭੇਡ ਚਾਲ ਤੋਂ ਬਚੋ। ਕਿਸੇ ਦੀਆਂ ਅੰਨ੍ਹੀਆਂ ਭੇਡਾਂ ਨਾ ਬਣੋ, ਕਿਸੇ ਦਾ ਸਟਾਈਲ ਦੇਖ ਕੇ ਉਹੋ ਜਿਹਾ ਸਟਾਈਲ ਨਾ ਕਰੋ, ਪਰ ਉਹਦੇ ਕੰਮ ਵੇਖੋ ਕਿ ਉਹ ਕੰਮ ਕੀ ਕਰ ਰਿਹਾ ਹੈਗਾ। ਉਹਦੇ ਪਿੱਛੇ ਕਿਰਦਾਰ ਦੇਖੋ ਕਿ ਉਹਦਾ ਕਿਰਦਾਰ ਕੀ ਆ। ਸਾਡੇ ਅੱਜ ਨੌਜਵਾਨ ਬੱਚੇ ਨਾ ਕਿਸੇ ਦੇ ਕੰਮ ਵੇਖਦੇ ਆ, ਨਾ ਕਿਰਦਾਰ ਦੇਖਦੇ ਆ, ਉਹਦੇ ਜੁੰਡੇ ਵੇਖ ਲੈਂਦੇ ਆ ਕਿ ਭਾਈ ਇਹਨੇ ਇੱਧਰ ਸਿੱਟ ਲਏ, ਇਹਨੇ ਇੱਧਰ ਸਿੱਟ ਲਏ, ਇਹਨੇ ਵਧਾ ਲਏ, ਇਹਨੇ ਰੰਗ ਕਰਾ ਲਿਆ, ਇਹਨੇ ਫਲਾਨਾ ਕਰਾ ਲਿਆ। ਇਹ ਆਮ ਪਿੰਡਾਂ ਦੇ ਵਿੱਚ, ਸ਼ਹਿਰਾਂ ਦੇ ਵਿੱਚ ਵਾਪਰਦਾ ਨਜ਼ਰ ਆ ਰਿਹਾ। ਫਿਰ ਤੁਸੀਂ ਉਹਨਾਂ ਲੋਕਾਂ ਦੇ ਜਿਹੜਾ ਇੱਕ ਆਸ਼ਿਕ ਬਣ ਜਾਂਦੇ ਹੋ ਕਿ ਸਾਡਾ ਜੀ ਇਹ ਪਤਾ ਨਹੀਂ ਇਹੀ ਹੀਰੋ ਆ। ਕਿਤੇ ਤੁਸੀਂ ਭਗਤ ਸਿੰਘ ਨੂੰ ਮੈਨੂੰ ਲੱਗਦਾ ਓਨਾ ਹੀਰੋ ਨਹੀਂ ਮੰਨਿਆ ਹੋਣਾ, ਕਰਤਾਰ ਸਿੰਘ ਸਰਾਭਾ ਨੂੰ ਓਨਾ ਹੀਰੋ ਨਹੀਂ ਮੰਨਿਆ ਹੋਣਾ, ਤੇ ਊਧਮ ਸਿੰਘ ਤੇ ਹੋਰ ਮਹਾਨ ਯੋਧਿਆਂ ਨੂੰ, ਕਿ ਜਿਨ੍ਹਾਂ ਦੀ ਜੇਕਰ ਆਪਾਂ ਜੀਵਨੀ ਲਿਖੀਏ, ਉਸ ਜੀਵਨੀ ਦੇ ਤਹਿਤ ਤੁਸੀਂ ਇੱਕ ਆਈਡੀ ਬਣਾ ਲਓ, ਉਹ 'ਤੇ ਪੋਸਟਾਂ ਸਾਂਝੀਆਂ ਕਰਨ ਲੱਗ ਜਾਓ, ਤੁਹਾਨੂੰ ਮਸਾਂ ਫਾਲੋਅਰ ਜਾ ਕੇ ਤੁਹਾਡੇ ਸਾਲ 2 ਸਾਲਾਂ ਦੇ ਵਿੱਚ ਜਾ ਕੇ 20-30 ਹਜ਼ਾਰ ਤੱਕ ਮਸਾਂ ਪਹੁੰਚਦੇ ਆ। ਪਰ ਇੱਕ ਉਹ ਬੰਦਾ ਜਿਹੜਾ ਕਿ ਹਰ ਵੇਲੇ ਗਾਲਾਂ ਕੱਢਦਾ ਹੋਵੇ, ਧੀਆਂ ਭੈਣਾਂ ਨਾਲ ਲੜਦਾ ਹੋਵੇ, ਕਈ ਕੁੜੀਆਂ ਨੇ ਦੂਸ਼ਣਬਾਜ਼ੀ ਵੀ ਲਾਈ ਹੈ ਕਿ ਸਾਡੇ ਨਾਲ ਇਹਨੇ ਇਸ ਤਰ੍ਹਾਂ ਕੀਤਾ, ਇਸ ਤਰ੍ਹਾਂ ਕੀਤਾ, ਤੇ ਲੋਕ ਉਹਨਾਂ ਦੇ ਫੈਨ ਬਣਦੇ ਆ, ਖਾਸ ਕਰਕੇ ਨੌਜਵਾਨ। ਕੋਈ ਹਥਿਆਰ ਦੀ ਫੋਟੋ ਪਾ ਲੇ ਜੀ, ਇਹ ਹਥਿਆਰ ਰੱਖਦਾ ਗਾ, ਪਰ ਉਹਦੇ ਜਿਹੜਾ ਕਿ ਨੁਕਸਾਨ ਆ ਜਿਹੜਾ ਉਹ ਭੋਗਦਾ ਗਾ, ਉਹਦੇ ਪਿੱਛੇ ਕਦੇ ਤੁਸੀਂ ਸੋਚਿਆ ਨਹੀਂ। ਗੱਲ ਕਰਦੇ ਆਪਾਂ ਅੱਜ ਸੁੱਖ ਰਤੀਏ ਬਾਰੇ ਕਿ ਸੁੱਖ ਰਤੀਏ ਦਾ ਵੀ ਜਿਹੜਾ ਇਹੋ ਜਿਹਾ ਸਟਾਈਲ ਸੀ ਜਿਹੜਾ ਕਿ ਨੌਜਵਾਨ ਬੱਚੇ ਸਾਡੇ ਜਿਹੜੇ ਆਮ ਕੁਰਾਹੇ ਪੈ ਜਾਂਦੇ ਆ ਕਿ ਉਹਦੇ ਜੀ ਵਾਲ ਦੇਖੋ, ਉਹਨੇ ਹੁਣ ਇਸ ਤਰ੍ਹਾਂ ਰੰਗ ਕਰਵਾ ਲਿਆ, ਇਸ ਤਰ੍ਹਾਂ ਕਰਵਾ ਲਿਆ, ਇਸ ਤਰ੍ਹਾਂ ਕਰਵਾ ਲਿਆ, ਉਹਨੇ ਹੁਣ ਮੂੰਹ ਤੇ ਟੈਟੂ ਬਣਾ ਲਏ, ਹੁਣ ਅੱਖ ਤੇ ਬਣਾ ਲਏ, ਹੁਣ ਨੱਕ ਤੇ ਬਣਾ ਲਏ, ਹੁਣ ਬੁੱਲ੍ਹ ਤੇ ਬਣਾ ਲਏ। ਭਾਈ ਉਹਦਾ ਸਰੀਰ ਆ, ਜੋ ਮਰਜ਼ੀ ਕਰੀ ਜਾਵੇ, ਪਰ ਤੁਸੀਂ ਭੇਡ ਚਾਲ ਦੇ ਵਿੱਚ ਨਾ ਫਸੋ। ਤੁਸੀਂ ਉਹਦਾ ਕਿਰਦਾਰ ਦੇਖੋ ਕਿ ਉਹਦਾ ਕਿਰਦਾਰ ਕੀ ਆ, ਕਿ ਤੁਸੀਂ ਦੇਖਦੇ ਹੋ ਕਿ ਅਸੀਂ ਉਹਦੇ ਵਰਗਾ ਮਾਡਲ ਬਣਨਾ ਗਾ। ਜੇ ਜ਼ਿੰਦਗੀ ਦੇ ਵਿੱਚ ਕੁਝ ਬਣਨਾ ਗਾ ਭਾਈ, ਆਪਦੇ ਸਿਰ ਤੇ ਬਣੋ, ਆਪਦੇ ਪੈਰਾਂ ਉੱਪਰ ਬਣੋ। ਕਿਸੇ ਦੀ ਨਕਲ ਕਰਕੇ ਕੁਝ ਨਹੀਂ ਬਣਿਆ ਜਾ ਸਕਦਾ।
ਤੇ ਚੰਗਿਆਂ ਦੀ ਨਕਲ ਕਰੋ। ਹੁਣ ਸੁੱਖ ਰਤੀਆ ਦਾ ਜੋ ਮੁੰਬਈ ਦੇ ਵਿੱਚ ਇੱਕ ਕਿਸ਼ੋਰ ਨਾਮ ਦਾ ਜਿਹੜਾ ਇੱਕ ਵਿਅਕਤੀ ਆ, ਉਹਨੇ ਆਪਣੀ ਹੀ ਘਰਵਾਲੀ ਦਾ ਜਿਹੜਾ ਕਤਲ ਆ, ਉਹ ਸੁੱਖ ਰਤੀਏ ਤੋਂ 5 ਲੱਖ ਰੁਪਈਆ ਦੇ ਕੇ ਕਰਵਾ ਦਿੱਤਾ। ਕਿਉਂਕਿ ਸੁੱਖ ਰਤੀਆ 3 ਸਾਲ ਪਹਿਲਾਂ ਜਿਹੜਾ ਕਿ ਮੁੰਬਈ ਗਿਆ ਹੋਇਆ ਗਾ ਤੇ ਉਸ ਤੋਂ ਪਹਿਲਾਂ ਵੀ ਜਿਹੜਾ ਆਉਂਦਾ ਜਾਂਦਾ ਹੈਗਾ ਤੇ ਉੱਥੇ ਜਿਹੜਾ ਵਾਲਾਂ ਦੀ ਜੋ ਕਟਿੰਗ ਕਰਾਉਂਦਾ ਗਾ, ਜੋ ਵਾਲ ਰੰਗਾਉਂਦਾ ਗਾ, ਉੱਥੇ ਸਲੂਨ ਦਾ ਜਿਹੜਾ ਮਹਿਲਾ ਸੀ, ਉਹਦੇ ਨਾਲ ਇਹਦਾ ਕਾਫੀ ਨੇੜਲਾ ਵਾਸਤਾ ਸੀ। ਤੇ ਉਸੇ ਸਲੂਨ ਦੇ ਕੋਲ ਜਿਹੜਾ ਉਹ ਕਿਸ਼ੋਰ ਲਾਲ ਆਉਂਦਾ ਹੁੰਦਾ ਸੀ, ਉਹਦੀ ਪਤਨੀ ਆਉਂਦੀ ਹੁੰਦੀ ਸੀ। ਤਾਂ ਉਸ ਮਹਿਲਾ ਦੇ ਸੰਪਰਕ ਦੇ ਵਿੱਚ ਸੁੱਖ ਰਤੀਏ ਨੂੰ ਇਹ ਆਫਰ ਦਿੱਤੀ ਗਈ ਕਿ ਤੈਨੂੰ ਮੈਂ ਕਿਸ਼ੋਰ ਲਾਲ ਦੇ ਕੋਲੋਂ, ਕਿਸ਼ੋਰ ਆ, ਚਲੋ ਲਾਲ ਆਪਾਂ ਕਹਿ ਦਿੱਤਾ ਸ਼ਬਦ, ਕਿ ਉਹਦੇ ਕੋਲੋਂ ਤੁਹਾਨੂੰ ਆ 5 ਲੱਖ ਰੁਪਈਆ ਦਵਾ ਦਿੰਨੀ ਆ ਤੇ ਉਹਦੀ ਪਤਨੀ ਦਾ ਜਿਹੜਾ ਤੂੰ ਕਤਲ ਕਰਨਾ ਗਾ। ਬੰਦਾ ਦੇਖੋ ਕਿ ਪੈਸਾ ਦੀ ਖਾਤਰ ਕਿੱਥੋਂ ਤੱਕ ਗਿਰ ਜਾਂਦਾ ਗਾ, ਜਾਣੀ ਕਿ ਉਹਨੂੰ ਐ ਨਹੀਂ ਲੱਗਦਾ ਕਿ ਮੈਂ ਕਿਸੇ ਦਾ ਘਰ ਪੱਟ ਰਿਹਾ, ਮੈਂ ਕਿਸੇ ਦਾ ਜਿਹੜਾ ਕਿ ਵਿਅਕਤੀ ਨੂੰ ਮਾਰ ਰਿਹਾ ਗਾ, ਚਾਹੇ ਔਰਤ ਆ ਚਾਹੇ ਬੰਦਾ ਗਾ, ਕਿ ਮੈਂ ਇਹਦੇ ਪਾਪ ਕਿੱਥੇ ਭੋਗੂੰਗਾ। ਇਹ ਲੋਕ ਡਰਨੋਂ ਹਟ ਗਏ ਬਿਲਕੁਲ। 5 ਲੱਖ ਦੇ ਬਦਲੇ ਜਿਹੜਾ ਕਿਸ਼ੋਰ ਨਾਂ ਦਾ ਵਿਅਕਤੀ ਆ, ਉਹਦੀ ਪਤਨੀ ਦੀ ਰੇਕੀ ਕੀਤੀ, ਕਿੱਥੇ ਆਉਂਦੀ ਹੈ, ਕਿੱਥੇ ਜਾਂਦੀ ਹੈ। ਜਦੋਂ ਉਹਨੂੰ ਇਕੱਲੀ ਨੂੰ ਰਾਤ ਨੂੰ ਵੇਖਦਾ, ਆਨਲਾਈਨ ਚਾਕੂ ਜਿਹੜਾ ਪਹਿਲਾਂ ਮੰਗਾਇਆ ਹੋਇਆ ਸੀ, ਉਹਦੇ ਗਲ ਉੱਤੇ ਵਾਰ ਕਰਦਾ ਤੇ ਉਹਦੀ ਹੱਤਿਆ ਕਰ ਦਿੰਦਾ, ਉਹਦੀ ਮੌਤ ਹੋ ਜਾਂਦੀ ਆ ਤੇ ਫਿਰ ਉੱਥੋਂ ਭੱਜ ਨਿਕਲਦਾ। ਫਿਰ ਉੱਤਰ ਪ੍ਰਦੇਸ਼ ਦੇ ਵਿੱਚ ਮਹਾਰਾਸ਼ਟਰ ਦੀ ਪੁਲਿਸ ਤੇ ਮੁੰਬਈ ਪੁਲਿਸ ਨੇ ਜਿਹੜਾ ਸੁੱਖ ਰਤੀਆ ਤੇ ਇਹਦਾ ਮਾਮੇ ਦਾ ਮੁੰਡਾ ਗਾ ਗੁਰਪ੍ਰੀਤ, ਉਹਨੂੰ ਫੜਿਆ ਗਾ, ਸਲੂਨ ਮਾਲਕ ਨੂੰ ਫੜਿਆ ਗਾ ਤੇ ਉਹਦੇ ਪਤਨੀ ਨੂੰ ਫੜਿਆ ਗਾ। ਜਾਣੀ ਕਿ ਹੁਣ ਚਾਰ ਜਾਣੇ ਹੋ ਗਏ ਜਿਹੜੇ ਆ ਇਸ ਕੇਸ ਦੇ ਵਿੱਚ ਨਾਮਜ਼ਦ ਕਰ ਲਏ ਆ। 18 ਮਈ ਦੀ ਜਿਹੜੀ ਘਟਨਾ ਦੱਸੀ ਜਾ ਰਹੀ ਆ, ਪਰ ਜਿਉਂ ਹੀ ਪੰਜਾਬ ਦੇ ਵਿੱਚ ਇਹ ਖਬਰ ਜਿਹਦੀ ਅੱਗ ਵਾਂਗ ਫੈਲ ਜਾਂਦੀ ਆ ਕਿ ਇੱਕ ਉਹ ਸੁੱਖ ਰਤੀਆ ਜਿਹੜਾ ਕਿ ਹਰਿਆਣੇ ਦਾ ਰਹਿਣ ਵਾਲਾ ਗਾ, ਰਤੀਏ ਦੇ ਨਾਲ ਸੰਬੰਧਿਤ ਆ, ਤੇ ਉਹ ਜਿਹੜਾ ਨੌਜਵਾਨ ਆ ਉੱਥੇ ਜਾਂਦਾ ਗਾ, ਸ਼ਾਇਦ ਉਹਦੀ 24-25 ਸਾਲ ਦੀ ਉਮਰ ਹੋਣੀ ਵੱਧ ਤੋਂ ਵੱਧ, ਕਿ ਉਹਦੇ ਇੰਸਟਾਗ੍ਰਾਮ ਤੇ ਤੁਸੀਂ ਫੋਲੋਵਰ ਦੇਖੋ, 5,25,000 ਪਲੱਸ ਨੇ। ਮੈਂ ਤੁਹਾਨੂੰ ਪਹਿਲਾਂ ਜਿਹੜਾ ਸ਼ੁਰੂ ਵਿੱਚ ਦੱਸ ਕੇ ਹਟਿਆ ਕਿ ਤੁਸੀਂ ਚੱਜ ਦੀ ਆਈਡੀ ਬਣਾ ਲਓ, ਕਿਸੇ ਧਾਰਮਿਕ ਬਣਾ ਲਓ, ਕੋਈ ਤੁਸੀਂ ਧਾਰਮਿਕ ਚੀਜ਼ਾਂ ਦਿਖਾਉਣ ਲੱਗ ਜਾਓ, ਕਿਸੇ ਨੇ ਤੁਹਾਡੇ ਕਨੀ ਨੱਕ ਨਹੀਂ ਕਰਨਾ ਤੇ ਅਗਲੇ ਨੇ ਛੱਡ ਕੇ ਭੱਜ ਜਾਣਾ। ਇੱਥੇ ਕੋਈ ਨੰਗਾ ਨਾਚ ਨੱਚੇ, ਇੱਥੇ ਅੱਧ ਨੰਗੀਆਂ ਲੀੜੇ ਪਾ ਕੇ ਨੱਚਣਾ, ਇੱਥੇ ਆਪਣਾ ਜਿਸਮ ਦਿਖਾ ਕੇ ਨੱਚਣਾ, ਇੱਥੇ ਤੇ ਕੋਈ ਉਹੀ ਗੱਲ ਆ, ਕੋਈ ਕਬੂਤਰਬਾਜ਼ੀ, ਕੋਈ ਕੁੱਤਿਆਂ ਦੀ ਲੜਾਈ, ਕੋਈ ਕੁੱਕੜਾਂ ਦੀ ਲੜਾਈ ਦੇਖ ਲਏ, ਮਿਲੀਅਨਾਂ ਵਿੱਚ ਫੋਲੋਵਰ ਵਗ ਜਾਂਦੇ ਆ। ਕੋਈ ਚੱਜ ਦੀ ਗੱਲ ਕਰ ਲੇ ਕਿ ਤੁਹਾਡੇ ਖਾਨੇ ਵਿੱਚ ਪੈ ਜਾਵੇ, ਤਾਂ ਤੁਸੀਂ ਉਹਦਾ ਨਾ ਉਹਨੂੰ ਫੋਲੋਵਰ ਕਰਦੇ ਹੋ, ਨਾ ਉਹਨੂੰ ਸਬਸਕ੍ਰਾਈਬ ਕਰਦੇ ਹੋ ਤੇ ਨਾ ਹੀ ਤੁਸੀਂ ਉਹਨੂੰ ਲਾਈਕ ਕਮੈਂਟ ਕਰਦੇ ਹੋ। ਪਤਾ ਨਹੀਂ ਇਹ ਪੰਜਾਬ ਦਾ ਇਹੋ ਜਿਹੇ ਮੈਂ ਕਹਿੰਦਾ ਕੀ ਹਾਲਾਤ ਹੋ ਗਏ ਨੇ ਕਿ ਇੱਥੇ ਜਿਹੜਾ ਕਿ ਪਖੰਡ ਕਰੇ, ਜਿਹੜਾ ਕਿ ਆਪਣੀ ਸ਼ਕਲ ਨੂੰ ਬੇਸ਼ਕਲ ਕਰੇ, ਜਿਹੜਾ ਕਿ ਇੱਥੇ ਅੱਧ ਨੰਗੇ ਕੱਪੜੇ ਪਾ ਕੇ ਨੱਚਣਾ। ਦੇਖੋ ਕਿ ਪਹਿਲਾਂ ਸੁੱਖ ਰਤੀਆ, ਜੋ ਕਿ ਉਹਦੇ ਵਿਵਾਦ ਨੇ ਪਹਿਲਾਂ ਚੱਲਦੇ ਆ ਰਹੇ ਨੇ, ਧੀਆਂ ਭੈਣਾਂ ਦੀਆਂ ਗਾਲਾਂ ਕੱਢਣੀਆਂ ਉਹਦਾ ਆਮ ਜਿਹੀ ਗੱਲ ਸੀ। ਲੋਕਾਂ ਨੇ ਉੱਥੋਂ ਚੜ੍ਹਾ ਲਿਆ ਕਿ ਪਤਾ ਨਹੀਂ ਬਹੁਤ ਵੱਡਾ ਬਹਾਦਰ ਆ। ਫਿਰ ਉਹ ਤੋਂ ਟੂਰਨਾਮੈਂਟ ਦੇ ਹੋਰ ਜਾ ਕੇ ਰਿਬਨ ਕਟਾਉਣ ਲੱਗ ਪਏ ਲੋਕ। ਇਸ ਤੋਂ ਪਹਿਲਾਂ ਵੀ ਤੁਸੀਂ ਦੇਖਿਆ ਹੋਣਾ ਕਿ ਕਈ ਸਟੂਲੇ ਨੇ ਜਿਹੜੇ ਕਿ ਰੰਗ ਬਰੰਗੇ ਪਰਸ ਪਾਉਂਦੇ ਆ, ਅੱਧ ਨੰਗੇ ਕੱਪੜੇ ਪਾ ਕੇ ਯੂਨੀਵਰਸਿਟੀਆਂ ਦਾ ਉਦਘਾਟਨ ਕਰਦੇ ਆ। ਸ਼ਰਮਨਾਕ ਦੀ ਏਦੂੰ ਘਟਨਾ ਕੀ ਹੋ ਸਕਦੀ ਆ? ਕੀ ਉਹ ਸੇਧ ਦੇਣਗੇ? ਉੱਥੇ ਸਾਡੀਆਂ ਧੀਆਂ ਭੈਣਾਂ ਪੜ੍ਹਦੀਆਂ, ਉੱਥੇ ਬੱਚੇ ਪੜ੍ਹਦੇ ਆ। ਇੱਕ ਸਟੂਲਾ ਬੰਦਾ ਤੇ ਇੱਕ ਕੈਪਰੀ ਪਾ ਕੇ ਉੱਥੇ ਉਦਘਾਟਨ ਕਰਾਉਂਦੇ ਆ ਯੂਨੀਵਰਸਿਟੀਆਂ ਦਾ ਉੱਤੋਂ। ਇਹ ਹਾਲ ਆ ਸਾਡੇ ਪੰਜਾਬ ਦਾ ਅੱਜ। ਚਾਹੇ ਪੰਜਾਬ ਹੋਵੇ, ਚਾਹੇ ਹਰਿਆਣਾ ਹੋਵੇ, ਰਹਿੰਦੇ ਤਾਂ ਪੰਜਾਬੀ ਆ, ਬੋਲਦੇ ਪੰਜਾਬੀ ਆ। ਹੁਣ ਸੁੱਖ ਰਤੀਆ ਨੇ ਜੋ ਪੈਰ ਧਰਿਆ ਸੀ, ਉਹਨੇ ਆਪਣੇ ਆਪ ਨੂੰ ਕਿਹਾ ਸੀ ਕਿ ਮੈਂ ਪਤਾ ਨਹੀਂ ਮਹਾਨ ਬਣਨਾ, ਮੈਂ ਐਕਟਰ ਬਣਨਾ। ਚਲੋ, ਸੁਪਨੇ ਹਰ ਇੱਕ ਦੇ ਹੁੰਦੇ ਆ, ਕੋਈ ਸੁਪਨਾ ਲੈਣਾ ਮਾੜਾ ਨਹੀਂ, ਕੋਈ ਚੀਜ਼ ਚੰਗੀ ਬਣਨੀ ਹੈ ਭਾਈ, ਉਹ ਮਾੜੀ ਨਹੀਂ। ਪਰ ਉਹਦੇ ਪਿੱਛੇ ਤੁਸੀਂ ਕਿਸੇ ਦਾ ਕਤਲ ਕਰ ਦੇਣਾ, ਉਹਦੇ ਪਿੱਛੇ ਕਿਸੇ ਨੂੰ ਗੁੰਮਰਾਹ ਕਰ ਦੇਣਾ, ਉਹਨਾਂ ਪਿੱਛੇ ਤੁਸੀਂ ਜਿਹੜਾ ਕਿ ਆਪਣੀ ਜ਼ਮੀਰ ਵੇਚ ਦੇਣੀ ਆ, ਇਹ ਸਭ ਤੋਂ ਵੱਡਾ ਗੁਨਾਹ ਗਾ। ਅੱਜ ਸੁੱਖ ਰਤੀਆ ਜਿਹੜਾ ਜੇਲ੍ਹ ਦੀਆਂ ਸਲਾਖਾਂ ਦੇ ਪਿੱਛੇ ਆ, ਲੱਗਦਾ ਕਿ ਲੰਬੇ ਸਮੇਂ ਦੇ ਲਈ ਉਹ ਜੇਲ੍ਹ ਦੀਆਂ ਸਲਾਖਾਂ ਪਿੱਛੇ ਰਹੂਗਾ, ਜਿੱਥੇ ਉਹਨੇ ਆਪ ਦਾ ਕੈਰੀਅਰ ਖਤਮ ਕਰ ਲਿਆ ਤੇ ਜਿਹੜਾ ਚਾਰ ਲੋਕ ਹੋਰ ਨੇ ਉਹਨਾਂ ਨੂੰ ਨਾਲ ਲੈ ਬੈਠਾ। ਹੁਣ ਤੁਸੀਂ ਇੱਥੇ ਸੋਚ ਕੇ ਦੇਖੋ ਕਿ ਜਿਨ੍ਹਾਂ ਨੇ ਉਹਨੂੰ ਫੋਲੋਵਰ ਕਰਦੇ ਸੀ ਜਾਂ ਚਾਹੁੰਦੇ ਸੀ, ਜਾਂ ਕੁੜੀਆਂ ਜਾਂ ਨੌਜਵਾਨ, ਅੱਜ ਉਹ ਕੀ ਸੋਚਦੇ ਹੋਣਗੇ ਕਿ ਅਸੀਂ ਹੁਣ ਉਹਦੇ ਵਾਂਗ ਸਾਰਾ ਕੁਝ ਕਰਨਾ ਤੇ ਫੇਰ ਕਤਲ ਕਰਨਾ ਗਾ। ਹੁਣ ਇੱਕ ਕੁੜੀ ਸਾਹਮਣੇ ਆਈ ਆ, ਉਹ ਕਹਿੰਦੀ ਮੈਨੂੰ ਵੀ ਧਮਕੀ ਦਿੰਦਾ ਹੁੰਦਾ ਸੀ ਕਿ ਮੈਂ ਸਮਝ ਲਿਆ ਕਿ ਵੈਸੇ ਹੀ ਧਮਕੀਆਂ ਦਿੰਦਾ, ਕਿ ਰੱਬ ਦੀ ਕਿਸਮਤ ਦੇ ਨਾਲ ਮੈਂ ਬਚ ਗਈ। ਕੀ ਪਤਾ ਹੁੰਦਾ, ਕਹਿੰਦੀ ਮੈਨੂੰ ਵੀ ਇਹ ਮਾਰ ਮੁਕਾਉਂਦਾ। ਜਾਣੀ ਕਿ ਕਾਫੀ ਵਿਵਾਦ ਹੋਏ ਨੇ। ਨਿਹੰਗ ਜਥੇਬੰਦੀਆਂ ਨੇ ਵੀ ਉਹਨੂੰ ਕਈ ਵਾਰੀ ਤਾੜਨਾ ਕੀਤੀ ਸੀ ਕਿ ਭਾਈ ਜੇਕਰ ਤੂੰ ਅੱਜ ਤੋਂ ਬਾਅਦ ਗੰਦ ਬਕਿਆ ਤਾਂ ਤੇਰੇ ਅਸੀਂ ਕੁਟਾਪਾ ਚਾੜ੍ਹਾਂਗੇ, ਸੋਧਾ ਲਾਵਾਂਗੇ, ਦੁਆਲੇ ਹੋਵਾਂਗੇ।
ਪਰ ਥੋੜ੍ਹੇ ਟਾਈਮ ਬਾਅਦ ਉਹ ਚੁੱਪ ਕਰ ਜਾਂਦਾ ਸੀ, ਫੇਰ ਉਹਦਾ ਜਿਹੜਾ ਉਹੀ ਹਾਲ ਰਹਿੰਦਾ ਸੀ। ਕਿਉਂਕਿ ਇੱਕ ਬੰਦਾ ਹੁੰਦਾ ਗਾ, ਕਹਿੰਦੇ ਹੁੰਦੇ ਆ, ਜੇ ਠੋਕਰਾਂ ਲਾ ਕੇ ਬੰਦਾ ਸੁਧਰ ਜਾਵੇ, ਉਹਨੂੰ ਬੰਦਾ ਕਹਿੰਦੇ ਆ। ਜੇਕਰ ਠੋਕਰਾਂ ਲੱਗੀ ਜਾਣ, ਲੱਗੀ ਜਾਣ, ਤਾਂ ਉਹ ਫੇਰ ਵੀ ਨਾ ਸੁਧਰੇ, ਤਾਂ ਉਹਨੂੰ ਬੰਦਾ ਨਹੀਂ ਕਹਿੰਦੇ। ਇਸ ਕਰਕੇ ਹੁਣ ਕੌਣ ਕੌਣ ਰੋਜ਼ ਆਲਾ ਮੁੱਲ ਲੜਾਈ ਲਵੇ, ਕੌਣ ਲੜੇ? ਕਿਉਂਕਿ ਇੱਥੇ ਤਾਂ ਪਤਾ ਨਹੀਂ, ਸੋਸ਼ਲ ਮੀਡੀਆ ਜਦੋਂ ਦਾ ਆਇਆ ਗਾ, ਇੱਥੇ ਤਾਂ ਲੋਕ ਜਿੰਨਾ ਗੰਦ ਉਹਦੇ ਉੱਤੇ ਪਾਉਂਦੇ ਆ, ਤਾਂ ਲੋਕ ਚਾਹੁੰਦੇ ਆ ਕਿ ਪਤਾ ਨਹੀਂ ਇਹ ਸਾਡੀ ਕੋਈ ਬਹਾਦਰੀ ਆ, ਕਿੱਸੇ ਸੁਣਾਉਂਦੇ ਆ ਸਾਨੂੰ। ਤਾਂ ਲੋਕ ਉਹ ਗੰਦ ਦੇਖ ਕੇ ਖੁਸ਼ ਨੇ। ਤਾਂ ਉਹ ਗੰਦ ਨੂੰ ਇੱਕ ਤੁਸੀਂ ਰੀਲ ਪਾ ਦਿਓ, ਵੀਡੀਓ ਪਾ ਦਿਓ, ਮਿਲੀਅਨ ਦੇ ਵਿੱਚ ਵਗ ਜਾਂਦੀ ਆ। ਕੋਈ ਚੰਗੀਆਂ ਗੱਲਾਂ ਕਰ ਲੇ, ਕੋਈ ਚੰਗਾ ਤੁਹਾਨੂੰ ਗਿਆਨ ਦੇ ਦੇ, ਕੋਈ ਗ੍ਰੰਥੀ, ਕੋਈ ਰਾਗੀ ਜਾਂ ਕੋਈ ਢਾਡੀ, ਉਹ ਤਾਂ ਅਸੀਂ ਸੁਣਨਾ ਨਹੀਂ। ਜਾਂ ਕੋਈ ਪੱਤਰਕਾਰ ਜਾਂ ਕੋਈ ਲਿਖਾਰੀ ਜਾਂ ਕੋਈ ਗਾਉਣ ਵਾਲਾ ਚੰਗਾ ਗੀਤ ਗਾ ਦੇ, ਅਸੀਂ ਉਹ ਨਹੀਂ ਸੁਣਨਾ। ਅਸੀਂ ਉਹ ਸੁਣਨਾ ਜਿਹੜੀ ਕਿ ਪਹਿਲਾਂ ਦੀ ਮਾਨਸਿਕਤਾ ਸਾਡੇ ਅੰਦਰ ਭਰੀ ਪਈ ਆ, ਜਿਹੜੀ ਕਿ ਪੁਰਾਣੇ ਕਲਾਕਾਰ ਕਹਿੰਦੇ ਕਿ ਬੜੇ ਚੰਗੇ ਹੁੰਦੇ ਸੀ। ਹਾਂ, ਵਿੱਚ ਹੁੰਦੇ ਸੀ ਚੰਗੇ, ਕੁਝ ਕੁ ਚੰਗੇ ਹੁੰਦੇ ਸੀ, ਪਰ ਮਾੜੇ ਜਿਹੜਾ ਨੇ ਗੰਦ ਗਾਇਆ ਹੋਇਆ ਗਾ, ਅੱਜ ਲੋਕ ਉਹ ਸੁਣ ਕੇ ਰਾਜੀ ਆ। ਕਹਿਣ ਦਾ ਭਾਵ ਕਿ ਲੋਕਾਂ ਦਾ ਇੱਥੋਂ ਕਿਰਦਾਰ ਪਰਖਿਆ ਜਾਂਦਾ, ਇੱਥੋਂ ਜ਼ਮੀਰ ਪਰਖੀ ਜਾਂਦੀ ਆ ਕਿ ਲੋਕ ਕਿੱਥੇ ਜੇ ਖੜ੍ਹੇ ਨੇ। ਤੇ ਜਿਹੜਾ ਕਿ ਸੁੱਖ ਰਤੀਆ ਗਾ ਭਾਈ, ਹੁਣ ਇਹ ਆਪ ਤਾਂ ਇਹਨੇ ਡੁੱਬਣਾ ਡੁੱਬਣਾ ਸੀ ਤੇ ਚਾਰ ਪੰਜ ਨੂੰ ਲੈ ਕੇ ਹੋਰ ਡੁੱਬ ਗਿਆ। ਯਾਨੀ ਕਿ ਹੁਣ ਇਹਨਾਂ ਲੋਕਾਂ ਨੂੰ ਸਬਕ ਸਿੱਖਣਾ ਚਾਹੀਦਾ, ਨੌਜਵਾਨ ਪੀੜ੍ਹੀ ਨੂੰ, ਕਿ ਅਸੀਂ ਭਾਈ ਕਿਹਦੇ ਵਾਰਸ ਬਣਨਾ। ਸਾਡੇ ਲਈ ਹਰੀ ਸਿੰਘ ਨਲੂਆ ਕੌਣ ਸੀ? ਸਾਡੇ ਲਈ ਬਚਿੱਤਰ ਸਿੰਘ ਕੌਣ ਸੀ? ਤੇ ਸਾਡੇ ਲਈ ਭਾਈ ਤਾਰੂ ਸਿੰਘ ਕੌਣ ਸੀ? ਅਸੀਂ ਉਹ ਗੱਲਾਂ ਨਹੀਂ ਸੁਣਨੀਆਂ, ਅਸੀਂ ਸੁਣਨਾ ਗਾ ਗੰਦ ਪਹਿਲਾਂ। ਇੱਥੇ ਲੱਕ ਦੇ ਠੁਮਕਿਆਂ ਦੇ ਲੱਖਾਂ ਮਿਲੀਅਨ ਚ ਵਿਊ ਆ ਜਾਂਦੇ ਆ। ਮੈਂ ਤੁਹਾਨੂੰ ਪਹਿਲਾਂ ਵੀ ਕਿਹਾ ਕਿ ਗੰਦ ਜਿੰਨਾ ਦਿਖਾਓਗੇ, ਓਨਾ ਲੋਕ ਗੰਦਗੀ ਨੂੰ ਪਸੰਦ ਕਰਦੇ ਆ। ਇਹ ਮਾਨਸਿਕਤਾ ਲੋਕਾਂ ਦੇ ਇੱਥੇ ਭਰ ਚੁੱਕੀ ਆ। ਜਿੰਨਾ ਤੱਕ ਤੁਸੀਂ ਇਹਨੂੰ ਕੱਢਦੇ ਨਹੀਂ, ਓਨਾ ਤੱਕ ਤੁਹਾਡਾ ਇਹ ਕੁਛ ਸੁਧਰਨਾ ਨਹੀਂ, ਸੰਵਰਨਾ ਨਹੀਂ। ਤੁਸੀਂ ਇਹ ਇਮਾਰਤਾਂ ਦੇ ਪਿੱਛੇ ਇਸ ਤਰ੍ਹਾਂ ਹੀ ਗਿਰਦੇ ਜਾਣਾ। ਤੇ ਤੁਸੀਂ ਇਹ ਜੇ ਵੀਡੀਓ ਚੰਗੀ ਲੱਗੀ ਤਾਂ ਸ਼ੇਅਰ ਕਰ ਦਿਓ, ਕਿਉਂਕਿ ਇਹ ਜਿਹੀ ਵੀਡੀਓ ਬਹੁਤ ਘੱਟ ਚੰਗੀਆਂ ਲੱਗਦੀਆਂ ਹੁੰਦੀਆਂ ਨੇ। ਜੋ ਕੋਈ ਸੱਚ ਕਹੇ, ਸੱਚ ਨੂੰ ਕਹਿਣਾ ਤੇ ਸੁਣਨਾ, ਬਰਦਾਸ਼ਤ ਕਰਨਾ ਬੜਾ ਔਖਾ ਹੋ ਜਾਂਦਾ ਗਾ। ਕਈ ਵਾਰੀ ਇੱਥੇ ਜਿਹੜਾ ਆਪਾਂ ਦੇਖਦੇ ਹਾਂ ਕਿ ਮੀਡੀਆ ਦੇ ਥੱਲੇ ਲੋਕ ਚੰਗੀ ਗੱਲ ਨੂੰ ਚੰਗੇ ਪਾਸੇ ਲੈ ਕੇ ਨਹੀਂ ਜਾਂਦੇ, ਉਹਨੂੰ ਮਾੜੀ ਨਿਗਾਹ ਵਿੱਚ। ਜੇ ਬੰਦਾ ਉਹੀ ਇੱਥੇ ਧੀਆਂ ਭੈਣਾਂ ਦੀ ਗਾਲਾਂ ਕੱਢੇ, ਉਹੀ ਗੰਦ ਬਕੇ, ਉਹੀ ਚਾਰ ਜਣਿਆਂ ਨੂੰ ਲੈ ਕੇ ਇੱਥੇ ਕਮੇਡੀ ਕਰਨ ਲੱਗ ਜੇ, ਫਲਾਨੇ ਦੀ ਧੀ ਐਂ ਆ, ਫਲਾਨੇ ਦੀ ਬਹੂ ਐਂ ਆ, ਧੌਂਕਦੀ ਜਨਾਨੀ ਇਸ ਤਰ੍ਹਾਂ ਗਾ, ਤਾਂ ਫਿਰ ਮਿਲੀਅਨ ਦੇ ਵਿੱਚ ਵਿਊ ਮਿਲ ਜਾਂਦੇ ਆ ਉਹਨੂੰ ਤੇ ਫੋਲੋਵਰ ਵੀ ਮਿਲ ਜਾਂਦੇ ਆ।
ਇਸ ਕਰਕੇ ਭਾਈ ਕਹਿਣਾ ਕਿ ਬਚੋ ਕਿ ਜਿਹੜਾ ਕਿ ਮਾੜੇ ਅਨਸਰ ਨੇ, ਉਹਨਾਂ ਨੂੰ ਤੁਹਾਨੂੰ ਪਹਿਲੇ ਹੀ ਪਛਾਣ ਹੋਣੀ ਚਾਹੀਦੀ ਆ ਕਿ ਜਿਹੜਾ ਬੰਦਾ ਅੱਜ ਗਾਲਾਂ ਕੱਢ ਰਿਹਾ ਹੈਗਾ ਸਰੇਆਮ, ਤੇ ਉਹ ਤੁਹਾਡੇ ਪੁੱਤਰਾਂ ਦਾ ਜਾਂ ਤੁਹਾਡਾ ਕੀ ਸਵਾਰੇਗਾ। ਇਸ ਕਰਕੇ ਚੰਗੀ ਸੋਚ ਅਪਣਾਓ ਤੇ ਚੰਗਾ ਬਣੋ ਤੇ ਚੰਗਾ ਖਾਓ ਤੇ ਆਪਣਾ ਜਿਹੜਾ ਮਾੜੇ ਕੰਮਾਂ ਤੋਂ ਬਚੋ। ਇਹੀ ਜਿਹੜਾ ਹੈਗਾ ਇੱਕ ਮੇਰੇ ਤੇ ਬੇਨਤੀ ਆ। ਅਮਲ ਕਰਨਾ ਨਾ ਕਰਨਾ ਉਹ ਤੁਹਾਡੇ ਵੱਸ ਦੀ ਆ ਅੱਗੇ। ਤੇ ਇਹ ਵੀਡੀਓ ਚੰਗੀ ਲੱਗੀ ਤਾਂ ਸ਼ੇਅਰ ਕਰ ਦਿਓ, ਆਪਣੇ ਕਮੈਂਟ ਵੀ ਜ਼ਰੂਰ ਕਰਿਓ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।